ਸਤਿ ਸ਼੍ਰੀ ਅਕਾਲ। Zee Punjab Haryana Himachal ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅੱਜ ਦੇ ਇਸ ਖਾਸ ਇਵੈਂਟ ਦੇ ਉੱਤੇ ਅਸੀਂ ਸੱਦਾ ਦਿੰਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਮਾਂ ਕੱਢਿਆ, ਤੁਸੀਂ ਇਸ ਇਵੈਂਟ ਦੇ ਵਿੱਚ ਆਏ ਤੇ ਸਾਡੇ ਇਸ ਇਵੈਂਟ ਨੂੰ ਚਾਰ ਚੰਨ ਲਾਏ ਨੇ। ਸੋ ਅਕਸਰ ਹੀ Zee Punjab Haryana Himachal ਵੱਲੋਂ ਐਸੇ ਇਵੈਂਟ ਕਰਾਏ ਜਾਂਦੇ ਨੇ, ਖਾਸ ਕਰਕੇ ਕੁਝ ਦੁਨਿਆਵੀ ਚੀਜ਼ਾਂ।
ਡਿਸਟਰਬ ਹੋ ਗਿਆ ਸ਼ੇਖ ਹਸੀਨਾ ਦੇ ਬਾਹਰ।
ਆਉਣ ਵਾਲੇ ਸਮੇਂ ਦੇ ਵਿੱਚ ਨੂੰ ਆਸ ਹੈ ਕਿ ਸਰਕਾਰਾਂ ਇਸ ਵੱਲ ਵੀ ਜ਼ਰੂਰ ਧਿਆਨ ਦੇਣਗੀਆਂ। ਜਿਹੜਾ ਤੁਸੀਂ ਕਿਹਾ, ਅਸੀਂ ਜ਼ਰੂਰ ਤੁਹਾਡੇ ਤੇ ਤੁਹਾਡੇ ਕੋਲ ਵੀ ਆਵਾਂਗੇ ਦੁਬਾਰਾ ਤੋਂ। ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਸਪਾਈਨ ਦਾ ਬਹੁਤ ਅੱਜ ਕੱਲ੍ਹ ਰੌਲਾ ਹੈ ਕਿ ਜ਼ਿਆਦਾਤਰ ਇਹ ਜਿਹੜੀ ਦੇਖੀ ਗਈ ਹੈ ਪ੍ਰੋਬਲਮ, ਉਹ ਯੰਗਸਟਰਸ ਦੇ ਵਿੱਚ ਦੇਖੀ ਗਈ ਹੈ, ਕਿਉਂਕਿ ਜੇਕਰ ਅਸੀਂ ਸਰਵਾਈਕਲ ਦੀ ਗੱਲ ਕਰੀਏ, ਚਾਹੇ ਸਪਾਈਨ ਦੇ ਕਿਸੇ ਵੀ ਹਿੱਸੇ ਦੇ ਵਿੱਚ ਦਿੱਕਤ ਜਿਹੜੀ ਆਉਂਦੀ ਹੈ, ਉਸ ਨੂੰ ਲੈ ਕੇ ਜਿਹੜੇ ਬਜ਼ੁਰਗ ਨੇ ਉਹ ਤਾਂ ਪਰੇਸ਼ਾਨ ਹਨ ਹੀ, ਪਰ ਇਸ ਦੇ ਨਾਲ ਯੰਗਸਟਰ ਜਿਹੜੇ ਨੇ ਉਹ ਕਾਫੀ ਪ੍ਰਭਾਵਿਤ ਹੋ ਰਹੇ ਨੇ। ਇਸੇ ਨੂੰ ਲੈ ਕੇ ਸਾਡੇ ਨਾਲ ਪੰਕਜ ਤ੍ਰਿਵੇਦੀ ਜੀ ਜੁੜੇ ਨੇ, ਐਮ ਬੀ ਬੀ ਐਸ doctor ਨੇ, ਸਪਾਈਨ ਦੇ ਸਰਜਨ ਨੇ, ਇਸ ਦੇ ਨਾਲ ਨਿਊਰੋ ਸਰਜਨ ਨੇ, ਬ੍ਰੇਨ ਦੇ ਵੀ ਇਹ ਐਕਸਪਰਟ ਨੇ। ਤ੍ਰਿਵੇਦੀ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਮਾਂ ਕੱਢਿਆ, ਸਾਡੇ ਕੋਲ ਆਏ ਜੀ।
Thank you so much. Basically मैं एक न्यूरो सर्जन हूँ और स्पाइन मेरा पैशन है।
ਜੀ ਜੀ।
सो so, आपने जो बातें कही uh, बड़ी सही बातें हैं कि आजकल स्पाइन एक प्रॉब्लम है और उसको इंग्लिश में एक वर्ड यूज़ करते हैं एपिडेमिक। इसको ट्वेंटी फर्स्ट सेंचुरी का एपिडेमिक माना गया है। और यहाँ तक एक कोट है कि हर शख्स अपनी लाइफ में एक बार बैक एक या स्पाइन प्रॉब्लम से पीड़ित ज़रूर होगा और वो एपिडेमिक का कारण है शायद हमारा लाइफ स्टाइल में चेंज होना। अब हम ओबीज ज़्यादा हैं, टेबल कल्चर बहुत ज़्यादा है, तो सिटिंग या तो प्रोलॉन्ग आवर्स के लिए है या स्टैंडिंग प्रोलॉन्ग आवर्स के लिए। तो एक फैमिली में दो ग्रुप्स होते हैं, एक यंग और ओल्ड, दोनों ही सफ़रर हैं। जो ओल्ड है वो प्रोलॉन्ग जो मेंटेनेंस ऑफ पॉस्चर उसने रखा उसके कारण डीजनरेशन चालू हो गया। तो नॉर्मली ये फिफ्थ डिकेड में होता था कि पचास के बाद लोग परेशान होते थे, but now youth is suffering, youth is suffering. उसके दो तीन कारण जो मेरी कॉमन प्रैक्टिस है, पचानवे परसेंट में जिम की हिस्ट्री बड़ी पॉजिटिव है। I am operating young patients, शायद चौदह साल, पंद्रह साल, बीस साल, और अगर उनका कॉमन हिस्ट्री पूछेंगे, जिम जाते हैं, उसके बाद डेड लिफ्ट लगाते हैं डेढ़ सौ, ढाई सौ, सडन डिस्क प्रोलैप्स हो गया, दोनों पैरों में कमजोरी आ गई, कैथेटर हो गया, young. So this is change in life style. और ख़ासकर जो यूथ है वो जितना भी वो ट्रेनिंग करता है जाके जिम वगैरह में, वो सारा का सारा अनसुपरवाइज मेरे को ऐसा लगता है। और शायद वो इतना इंस्पायर हो जाते हैं या रील्स को दूसरों को देख के कि उनको लगता है कि जो इसने अचीव किया वो मैं एक दिन में करता हूँ, और वो अनअकस्टम्ड एक्सरसाइज करते हैं और उसके कारण उनको प्रॉब्लम्स हैं। और जो ओल्ड है, ओल्ड का तो definitely they are suffering and because of change in posture and obesity, this two main कारण।
बिल्कुल सर, आपके पास आएंगे। ਸਰ, ਮੈਂ ਤੁਹਾਡੇ ਤੋਂ ਸਵਾਲ ਲੈਣਾ ਚਾਹਾਂਗਾ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਇੱਕ ਪੰਘੂੜਾ ਅਸੀਂ ਸਕੀਮ ਕਹਿ ਲਈਏ, ਸਰਕਾਰ ਦੀ ਵੀ ਹੈਗੀ ਹੈ, ਪਰ ਤੁਸੀਂ ਆਪਣੇ ਪੱਧਰ ਤੇ ਕਰ ਰਹੇ ਹੋ। ਸਰ, ਬੇਸਿਕਲੀ ਕਾਰਨ ਕੀ ਹੈ ਵੀ ਬੱਚੇ ਬੱਚੀਆਂ ਜ਼ਿਆਦਾ ਹੁੰਦੀਆਂ ਨੇ ਜਾਂ ਬੱਚੇ ਜ਼ਿਆਦਾ ਹੁੰਦੇ ਨੇ ਜਿਹਨਾਂ ਨੂੰ ਛੱਡ ਕੇ ਜਾਂਦੇ ਨੇ? ਤਾਂ ਬੇਸਿਕਲੀ ਕਾਰਨ ਕੀ ਮੰਨਦੇ ਹੋ? ਆਪਸੀ ਜਿਹੜੇ ਹਸਬੈਂਡ ਵਾਈਫ ਦਾ ਡਿਸਪਿਊਟ ਮੰਨਦੇ ਹੋ ਜਾਂ ਕੋਈ ਰਿਲੇਸ਼ਨ ਅਨਦਰ ਮੰਨਦੇ ਹੋ? ਕੀ ਡਿਸਪਿਊਟ ਕੀ ਹੈ, ਕਿਉਂ ਬੱਚੇ ਜ਼ਿਆਦਾ ਛੱਡ ਕੇ ਜਾਂਦੇ ਨੇ ਪੰਘੂੜਿਆਂ ਦੇ ਵਿੱਚ ਲੋਕ?
ਅ, ਦੇਖੋ, ਪਹਿਲਾਂ ਤਾਂ ਜਿਹੜੀ ਗੱਲ ਆਪਾਂ ਇਹ ਕਹਿ ਰਹੇ ਹਾਂ ਕਿ ਲੜਕੀਆਂ ਜਾਂ ਲੜਕੇ ਜ਼ਿਆਦਾ ਕਿਸ ਤਰ੍ਹਾਂ ਛੱਡੇ ਜਾਂਦੇ ਆ। ਅ, ਮੇਰੇ ਕੋਲੇ ਦੋ ਹਜ਼ਾਰ ਪੰਦਰਾਂ ਤੋਂ ਮੈਂ ਪੰਘੂੜਾ ਲਗਾਇਆ ਸੀ। ਜਦੋਂ ਮੈਂ ਪੰਘੂੜਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲਗਾਇਆ ਤੇ ਉਸ ਟਾਈਮ ਤੇ ਸਾਡੇ ਕਾਫੀ ਕੇਸ ਐਸੇ ਹੁੰਦੇ ਸੀ ਕਿ ਜਿਹੜੇ ਭਰੂਣ ਹੱਤਿਆ ਦੇ ਕੇਸ ਬਹੁਤ ਹੋ ਜਾਂਦੇ ਸੀ।
ਪਰੋਥੀ ਸਾਹਿਬ, ਮੈਂ ਤੁਹਾਨੂੰ ਰੋਕ ਰਿਹਾ। ਮਿਸਟਰ ਦੀਪਕ ਬਾਲੀ ਆਏ ਨੇ, ਮੈਂ ਸਵਾਗਤ ਕਰਦਾ ਉਹਨਾਂ ਦਾ, ਐਡਵਾਈਜ਼ਰ ਨੇ Punjab Tourism and Cultural Department. ਬਾਲੀ ਸਾਹਿਬ, ਸਵਾਗਤ ਹੈ, ਤੁਸੀਂ ਆਏ ਹੋ, ਜੀ ਆਇਆਂ ਨੂੰ। ਸਰ, ਪਲੀਜ਼ ਕੈਰੀ ਔਨ ਕਰੋ।
ਤੋ ਉਸ ਵਿੱਚ ਕੀ ਹੈ ਕਿ ਜਿਹੜੇ ਜਦੋਂ ਅਸੀਂ ਪੰਘੂੜਾ ਲਗਾਇਆ ਤੇ ਮੈਨੂੰ ਸਾਡੇ ਸਾਰੇ ਕਹਿੰਦੇ ਸੀ, ਪੰਘੂੜਾ ਤੁਸੀਂ ਲਗਾ ਤਾਂ ਲਿਆ, ਪੰਘੂੜੇ ਵਿੱਚ ਬੱਚਾ ਆਏਗਾ ਕਿਸ ਤਰ੍ਹਾਂ? ਪਰ ਪਤਾ ਨਹੀਂ ਇਹਨੂੰ ਲੱਕੀ ਕਹੀਏ ਜਾਂ ਅਨਲੱਕੀ ਕਹੀਏ ਕਿ ਜਦੋਂ ਅਸੀਂ ਪੰਘੂੜਾ ਲਗਾਇਆ, ਪਹਿਲੇ ਮਹੀਨੇ ਦੇ ਵਿੱਚ ਤਿੰਨ ਲੜਕੀਆਂ ਜਿਹੜੀਆਂ, ਜਿਨ੍ਹਾਂ ਦਾ ਬਰਥ ਜਿਹੜਾ ਇੱਕ ਇੱਕ ਦੋ ਦੋ ਦਿਨ ਦੇ ਗੈਪ 'ਚ ਹੋਇਆ ਸੀ, ਇੱਕ ਮਹੀਨੇ 'ਚ ਤਿੰਨ ਲੜਕੀਆਂ ਸਾਡੇ ਪੰਘੂੜੇ ਵਿੱਚ ਆਈਆਂ। ਔਰ ਉਸ ਤੋਂ ਬਾਅਦ ਹੁਣ ਤੱਕ ਜਿਹੜੇ ਅਸੀਂ ਪੱਚੀ ਦੇ ਕਰੀਬ ਜਿਹੜੇ ਅਡੋਪਸ਼ਨ ਕਰਾਈ ਹੈ, ਉਹਨਾਂ ਵਿੱਚੋਂ ਸੱਤ ਲੜਕੇ ਵੀ ਆਏ ਆ ਔਰ ਬਾਕੀ ਲੜਕੀਆਂ ਆਈਆਂ। ਔਰ ਤੁਸੀਂ ਬੜੀ ਹੈਰਾਨ ਹੋਵੋਗੇ ਕਿ ਇਸ ਟਾਈਮ ਅਗਰ ਗੋਦ ਲੈਣ ਵਾਲੇ ਜੋ ਪੇਰੈਂਟਸ ਹੈ, ਕਾਰਾ ਦਾ ਜੋ ਡਾਟਾ ਜਿਹੜੀ ਗੋਦ ਦਿੰਦੇ ਆ, ਉਹਨਾਂ ਵਿੱਚ ਅੱਜ ਦੀ ਡੇਟ ਵਿੱਚ ਬੱਚੀਆਂ ਨੂੰ ਗੋਦ ਲੈਣ ਦੇ ਵਿੱਚ ਸੱਠ ਤੋਂ ਪੈਂਹਠ ਪਰਸੈਂਟ ਪੇਰੈਂਟਸ ਜਿਹੜੇ ਹੈਗੇ ਆ, ਲੜਕਿਆਂ ਨੂੰ ਗੋਦ ਲੈਣ ਵਾਲਿਆਂ ਦੀ ਜਿਹੜੀ ਗਿਣਤੀ ਹੈ ਉਹ ਘੱਟ ਹੈ, ਲੜਕੀਆਂ ਨੂੰ ਗੋਦ ਲੈਣ ਵਾਲਿਆਂ ਦੀ ਗਿਣਤੀ ਜਿਹੜੀ ਉਹ ਜ਼ਿਆਦਾ ਹੋ ਗਈ ਹੈ।
ਅੱਛਾ, ਲੜਕੀਆਂ ਜ਼ਿਆਦਾ ਪੰਘੂੜੇ ਦੇ ਵਿੱਚ ਮਿਲਦੀਆਂ ਨੇ ਜਾਂ ਮੁੰਡੇ ਵੀ ਮਿਲਦੇ ਹੈ?
ਅ, ਲੜਕੀਆਂ ਜ਼ਿਆਦਾ ਮਿਲਦੀਆਂ। ਜਿਸ ਤਰ੍ਹਾਂ ਮੇਰੇ ਕੋਲੇ ਪੱਚੀ ਦਾ ਡਾਟਾ ਤੇ ਪੱਚੀਆਂ ਚੋਂ ਸੱਤ ਜਿਹੜੇ ਬੁਆਏਜ਼ ਹੈਗੇ ਸੀ ਤੇ ਬਾਕੀ ਸਾਰੀਆਂ ਲੜਕੀਆਂ ਹੈਗੀਆਂ ਸੀ, ਜ਼ਿਆਦਾ ਲੜਕੀਆਂ ਮਿਲਦੀਆਂ।
ਬਿਲਕੁਲ। ਅਰੋੜਾ ਸਾਹਿਬ, ਫੋਰ ਐਗਜ਼ਾਮਪਲ ਕਿ ਕਿਸੇ ਸ਼ਖਸ ਨੇ ਕੋਈ ਪ੍ਰੋਡਕਟ ਬਣਾਉਣਾ ਹੈ, ਉਸ ਕੋਲ ਮੈਨੂਫੈਕਚਰਿੰਗ ਦਾ ਲਾਇਸੈਂਸ ਨਹੀਂ ਹੈ, ਉਹ ਕਿਵੇਂ ਤੁਹਾਡੇ ਨਾਲ ਰਾਬਤਾ ਕਾਇਮ ਕਰੇ?
ਇੱਕਦਮ ਇਮੋਸ਼ਨਲ ਕੁਐਸਚਨ ਤੁਸੀਂ ਬਿਜ਼ਨਸ ਕੁਐਸਚਨ ਪੁੱਛ ਲਿਆ।
ਬਿਜ਼ਨਸ ਦੇ ਰਿਲੇਟਡ ਹੀ, ਜਿਸ ਤਰੀਕੇ ਦੇ ਨਾਲ ਤੁਸੀਂ ਫਾਰਮਾਸਿਊਟੀਕਲ ਦਾ ਬਿਜ਼ਨਸ ਹੈ, ਸਪੋਜ਼ ਕਰੋ ਕਿਸੇ ਕੋਲ ਮੈਨੂਫੈਕਚਰਿੰਗ ਦਾ ਲਾਇਸੈਂਸ ਨਹੀਂ ਹੈ, ਤੁਸੀਂ ਮੈਨੂਫੈਕਚਰ ਕਰਦੇ ਹੋ ਦਵਾਈਆਂ, ਇੰਪੋਰਟ ਐਕਸਪੋਰਟ ਦਾ ਵੀ ਤੁਸੀਂ ਜ਼ਿਕਰ ਕੀਤਾ, ਉਸ ਤੋਂ ਬਾਅਦ ਫਿਰ ਮੈਂ ਸਿੰਗਾਪੁਰ ਵਾਲੇ ਸਵਾਲ ਤੇ ਆਵਾਂਗਾ।
ਹਾਂਜੀ, ਮੈਨੂਫੈਕਚਰਿੰਗ ਲਾਇਸੈਂਸ ਨਹੀਂ ਹੈ, ਪਰ ਉਹ ਲੈ ਸਕਦਾ ਹੈ ਆਪਣਾ ਲੋਨ ਲਾਇਸੈਂਸ। ਲੋਨ ਲਾਇਸੈਂਸਿੰਗ ਦਾ ਪ੍ਰੋਵੀਜ਼ਨ ਹੈ ਡਰੱਗ ਐਂਡ ਕਾਸਮੈਟਿਕ ਐਕਟ, ਤੋਂ ਲੋਨ ਲਾਇਸੈਂਸ ਨਾਲ ਤੁਹਾਡੇ ਕੋਲ ਦਵਾਈਆਂ ਬਣਵਾ ਸਕਦਾ ਆਪਣੇ ਬ੍ਰਾਂਡ ਨੇਮ ਤੇ, ਆਪਣੇ ਨਾਮ ਦੇ ਉੱਤੇ।
ਤੁਸੀਂ ਕੋਆਪਰੇਟ ਕਰ ਸਕਦੇ ਹੋ ਉਹਨਾਂ ਨਾਲ?
ਹੂੰ
ਕੋਆਪਰੇਟ ਕਰ ਸਕਦੇ ਹੋ ਤੁਸੀਂ ਉਹਨਾਂ ਨਾਲ?
ਹਾਂਜੀ ਹਾਂਜੀ,
ਇੱਕ ਹੋਰ ਮੇਰਾ ਸਵਾਲ ਹੈ, ਸਪੋਜ਼ ਕਰੋ ਸਿੰਗਾਪੁਰ ਦੇ ਵਿੱਚ ਕੋਈ ਪਾਰਟੀ ਤੁਹਾਨੂੰ ਕੰਟੈਕਟ ਕਰਦੀ ਹੈ ਕਿ ਸਾਨੂੰ ਇੰਨਾ ਅਲੋਟ ਚਾਹੀਦਾ ਹੈ, ਇਸ ਤਰੀਕੇ ਨਾਲ ਉਹਨਾਂ ਦੀ ਰਿਕੁਆਇਰਮੈਂਟਸ ਨੇ, ਤਾਂ ਤੁਹਾਨੂੰ ਪ੍ਰੋਬਲਮਸ ਕਿੱਥੇ ਆਉਂਦੀਆਂ ਨੇ, ਦਿੱਕਤਾਂ ਕਿੱਥੇ ਆਉਂਦੀਆਂ ਨੇ? ਇੱਕ ਪਾਸੇ ਕੇਂਦਰ ਦੀ ਸਰਕਾਰ ਲਗਾਤਾਰ ਫਾਰਮਾਸਿਊਟੀਕਲ ਡਿਪਾਰਟਮੈਂਟਸ, ਕੰਪਨੀਆਂ ਤੇ ਮੈਨੂਫੈਕਚਰਰਸ, ਐਂਟਰਪ੍ਰੈਨਿਓਰਸ ਨੂੰ ਪ੍ਰਮੋਟ ਕਰ ਰਹੀ ਹੈ।
ਸਰ, ਦੋ ਤਰ੍ਹਾਂ ਦੀ ਚੀਜ਼ਾਂ ਹੈ। ਇੱਕ ਮਾਰਕੀਟਿੰਗ ਬਿਜ਼ਨਸ ਹੈ ਮੈਡੀਸਨ 'ਚ, ਦੂਸਰਾ ਟੈਂਡਰ ਬਿਜ਼ਨਸ ਹੈ। ਗਵਰਨਮੈਂਟ ਆਪਣੀ ਡਿਸਪੈਂਸਰੀ ਦੇ ਵਿੱਚ ਟੈਂਡਰ ਨਿਕਾਲ ਕੇ ਦਵਾਈਆਂ ਖਰੀਦਦੀ ਹੈ। ਗਲੋਬਲ ਟੈਂਡਰਸ ਨਿਕਲਦੇ, ਹਰ ਗਵਰਨਮੈਂਟ ਨਿਕਾਲਦੀ ਗਲੋਬਲ ਟੈਂਡਰਸ। ਉਹਦੇ ਵਿੱਚ ਰਿਸਟ੍ਰਿਕਸ਼ਨ ਨਹੀਂ ਹੁੰਦੀ ਕਿ ਤੁਸੀਂ ਕੰਟਰੀ 'ਚ ਰਜਿਸਟਰਡ ਹੋ ਕਿ ਨਹੀਂ ਰਜਿਸਟਰਡ। ਅਗਰ ਤੁਸੀਂ ਤੁਹਾਡੇ ਯੂਨਿਟਸ ਈ you government we check ਕਰਦੀ, European M H R A check ਕਰਦੀ ਹੈ, ਇਹ ਯੂਰਪ ਦਾ ਕੋਈ ਵੀ ਕੰਟਰੀ ਚੈੱਕ ਕਰਦਾ। ਉਹਨਾਂ ਦੀ ਇੱਕ ਅੱਧੀ ਕੰਡੀਸ਼ਨ ਹੁੰਦੀ ਕਿ ਜਿਹੜਾ ਤੁਹਾਡਾ ਯੂਨਿਟ ਹੈ ਉਹ ਈ you approved ਹੋਵੇ ਜਾਂ ਪਿਕਸ ਅਪਰੂਵਡ ਹੋਵੇ ਜਾਂ ਇਨਵੀਜ਼ਾ ਜਾਂ ਇਨਵੀਮਾ ਅਪਰੂਵਡ ਹੋਵੇ, ਡੀ ਜੀ ਆਰ ਐਮ ਅਪਰੂਵਡ ਹੋਵੇ। ਇਹ ਬਹੁਤ ਸਾਰੀ ਏਜੰਸੀਆਂ ਜਿਹੜੀਆਂ ਤੁਹਾਡੀ ਫੈਕਟਰੀ 'ਚ ਆਉਂਦੀਆਂ, ਤੁਹਾਡੇ ਰਿਕਾਰਡ ਦੇਖਦੀਆਂ, ਕਿਉਂਕਿ ਮੈਡੀਸਨ ਜਿਹੜੀ ਹੈ ਉਹ ਇੱਕ ਕ੍ਰਿਟੀਕਲ ਸਬਜੈਕਟ ਹੈ ਔਰ ਆਮ ਮਿਲਣ ਵਾਲੀਆਂ ਦਵਾਈਆਂ ਜਿਹੜੀਆਂ ਇੰਡੀਆ 'ਚ ਹੈ ਔਰ ਜਿਹੜੀਆਂ ਅਸੀਂ ਐਕਸਪੋਰਟ ਕਰਨੇ ਆ, ਦੋਨਾਂ 'ਚ ਕਾਫੀ ਫਰਕ ਹੁੰਦਾ। ਔਰ ਉਹ ਉਹ ਕੰਟਰੀਜ਼ ਰਜਿਸਟਰਡ ਪ੍ਰੋਡਕਟ ਨਹੀਂ ਮੰਗਣਦੀਆਂ ਜਦ ਤੱਕ ਉਹਨਾਂ ਦੇ ਉੱਥੇ ਰਜਿਸਟ੍ਰੇਸ਼ਨ ਨਾ ਕਰਾਓ। ਮਾਰਕੀਟਿੰਗ ਵਾਸਤੇ ਜਿਹੜੇ ਵੀ ਪ੍ਰੋਡਕਟ ਉਹ ਰਜਿਸਟਰਡ ਜਾਣਗੇ, ਉਹ ਜਿਹੜੇ ਟੈਂਡਰ ਵਾਸਤੇ ਪ੍ਰੋਡਕਟ ਹੈ ਉਹ ਓਪਨ ਜਾ ਸਕਦੇ ਆ, ਪਰ ਉਹਦੇ 'ਚ ਵੀ ਹੁਣ ਗਵਰਨਮੈਂਟ ਨੇ ਰਿਸਟ੍ਰਿਕਸ਼ਨ ਲਗਾ ਦਿੱਤੀ ਹੈ। ਉਹਦੇ 'ਚ ਸ਼ਾਇਦ ਕਿਉਂਕਿ ਇੰਡੀਆ ਤੁਹਾਨੂੰ ਪਤਾ ਥਰਡ ਪਾਵਰ ਇਨ ਮੈਡੀਸਨ ਬਣ ਰਿਹਾ, ਤਾਂ ਉਹ ਬਿਲਕੁਲ ਨਹੀਂ ਪਸੰਦ ਲੋਕਾਂ ਨੂੰ ਕਿ ਇੰਡੀਆ ਪਾਵਰਫੁਲ ਹੋਵੇ, ਚਾਈਨਾ ਵੀ ਨਾ ਪਾਵਰਫੁਲ ਹੋਵੇ, ਸਿਰਫ ਇੱਕੋ ਹੀ ਕੰਟਰੀ ਪਾਵਰਫੁਲ ਹੋਵੇ, ਉਹ ਬੁਸ਼ ਦਾ, ਉਹਦਾ ਟਰੰਪ ਦਾ ਕੰਟਰੀ ਉਹ ਪਾਵਰਫੁਲ ਹੋਵੇ। ਉਹ ਪੋਸੀਬਲ ਹੁੰਦਾ, ਤੁਸੀਂ ਦੇਖ ਲੈਣਾ, ਸਮਝਦੇ ਨਾ ਤੁਸੀਂ। ਅਗੇਨ ਉਹੀ ਪ੍ਰੋਬਲਮ ਹੈਗੀ ਹੈ, the people we select as a government, ਉਹ ਕਿੰਨੇ ਕੁ ਸਮਝਦਾਰ ਹੈ, ਉਹ ਸਟੇਕ ਹੋਲਡਰਸ ਨੂੰ ਸਮਝਦੇ ਹੈ, ਨਹੀਂ ਸਮਝਦੇ, that's the issue.
ਬਿਲਕੁਲ ਸ਼ਰਮਾ ਜੀ, ਅਰੋੜਾ ਜੀ, ਇਹੀ ਚੀਜ਼ ਮੇਨ ਹੈ ਰਮੇਸ਼ ਜੀ ਕਿ ਕਿਸ ਤਰੀਕੇ ਨਾਲ ਇਸ ਨੂੰ ਅੰਡਰਸਟੈਂਡ ਕੀਤਾ ਜਾ ਸਕੇ। ਤ੍ਰਿਵੇਦੀ ਸਾਹਿਬ, ਪਿੱਠ ਦਾ ਦਰਦ ਹੁੰਦਾ ਹੈ, ਕੀ ਇਸ ਨੂੰ ਆਪਰੇਸ਼ਨ ਤੋਂ ਬਿਨਾਂ ਠੀਕ ਕੀਤਾ ਜਾ ਸਕਦਾ ਹੈ?
यस, अगर हम एक कॉमन मान के चलें, अगर हंड्रेड पेशेंट्स हैं तो ये मान के चलिए करीब थर्टी परसेंट पेशेंट्स हैं जो ड्रग्स और कंजर्वेटिव से ठीक हो जाते हैं। Out of hundred thirty patient patient इनको सर्जरी की ज़रूरत है एंड बीच का जो ये फोर्टी परसेंट है जिसको सर्जरी की भी ज़रूरत नहीं है और कंजर्वेटिव में फेल हो गया, उनको पेन प्रोसीजर्स की ज़रूरत है। तो हर पेशेंट सर्जरी का ज़रूरत का नहीं होता।
ਬਿਲਕੁਲ। ਪ੍ਰਿਥੀ ਸਾਹਿਬ, ਇਕੱਲੇ ਬੱਚਿਆਂ ਨੂੰ ਅਡਾਪਟ ਕਰਵਾਉਂਦੇ ਹੋ ਜਾਂ ਫਿਰ ਓਲਡ ਏਜ ਜਿਵੇਂ ਬਜ਼ੁਰਗ ਹੁੰਦੇ ਨੇ ਉਹਨਾਂ ਲਈ ਵੀ ਕੋਈ ਤਜਵੀਜ਼ ਤੁਸੀਂ ਰੱਖੀ ਹੋਈ ਹੈ?
ਅ, ਮਾਨਵਤਾ ਫਾਊਂਡੇਸ਼ਨ ਜਿਹੜੀ ਸੰਸਥਾ ਹੈ, ਮੁਕਤਸਰ ਸ਼ਹਿਰ ਦੇ ਆਸ-ਪਾਸ, ਮੁਕਤਸਰ ਸ਼ਹਿਰ ਦੇ ਵਿੱਚ ਜਿੰਨੇ ਵੀ ਸੜਕ ਦੇ ਉੱਪਰ, ਚਾਹੇ ਉਹ ਲਾਵਾਰਸ ਔਰਤ ਹੈ, ਚਾਹੇ ਉਹ ਬੱਚਾ ਹੈ, ਚਾਹੇ ਉਹ ਬਜ਼ੁਰਗ ਹੈ, ਮਾਨਵਤਾ ਫਾਊਂਡੇਸ਼ਨ ਨੇ ਉਹਨੂੰ ਰੈਸਕਿਊ ਕਰਕੇ ਆਪਣੇ ਇੱਕ ਰਹਿਣ ਬਸੇਰੇ ਦੇ ਵਿੱਚ ਲੈ ਕੇ ਜਾਣਾ। ਉੱਥੇ ਉਹਨਾਂ ਨੂੰ ਚਾਹੇ ਉਹ ਮਹੀਨੇ ਦਾ ਨਹੀਂ ਨਹਾਤਾ, ਚਾਹੇ ਦੋ ਮਹੀਨੇ ਦਾ, ਉਹਨੂੰ ਨਵਾ ਕੇ, ਉਹਦੇ ਨਾਖੂਨ ਕੱਟ ਕੇ, ਉਹਨੂੰ ਸਾਫ਼ ਸੁਥਰਾ ਬਣਾ ਕੇ, ਉਹਦੇ ਹੋਸ਼ ਲਿਆ ਕੇ ਵਾਪਸ ਉਹਦੀ ਟਰੀਟਮੈਂਟ ਕਰਵਾ ਕੇ ਉਸ ਔਰਤ ਜਾਂ ਬਜ਼ੁਰਗ ਨੂੰ ਪੁੱਛਿਆ ਜਾਂਦਾ ਕਿ ਤੇਰਾ ਜੋ ਘਰ ਕਿੱਥੇ ਹੈ। ਅਗਰ ਉਹ ਦੱਸ ਦਿੰਦਾ ਹੈ ਕਿ ਮੇਰਾ ਘਰ ਇੱਥੇ ਹੈ, ਤਾਂ ਉਸ ਨੂੰ ਉਸਦੇ ਘਰੇ ਭੇਜਿਆ ਜਾਂਦਾ। ਅਗਰ ਉਹ ਦੱਸਣ 'ਚ ਅਸਮਰਥ ਹੁੰਦਾ ਤੇ ਫਿਰ ਅਸੀਂ ਉਸ ਨੂੰ ਸੁਰੱਖਿਅਤ ਸਾਡੇ ਕੁਛ ਐਨ ਜੀ ਓਜ਼ ਦੇ ਆਸ਼ਰਮ ਹੈਗੇ ਆ, ਅਸੀਂ ਉਹਨਾਂ ਨੂੰ ਟਰੀਟਮੈਂਟ 'ਤੇ ਉੱਥੇ ਰਹਿਣ ਵਾਸਤੇ ਛੋੜ ਦਿੰਦੇ ਹੈਗੇ ਹਾਂ। ਮੈਂ ਇੱਕ ਬੇਨਤੀ ਇਸ ਸੰਬੰਧ ਜ਼ਰੂਰ ਕਰਾਂਗਾ ਕਿ ਸਾਡੇ ਲੋਕਾਂ ਦੇ ਵਿੱਚ ਇੱਕ ਆਮ ਸ਼ੰਕਾ ਬਣੀ ਹੋਈ ਹੈ ਕਿ ਸਮਾਜ ਸੇਵਾ ਦੇ ਨਾਂ 'ਤੇ ਅਗਰ ਅਸੀਂ ਸੜਕ ਦੇ ਉੱਪਰ ਕੋਈ ਲਾਵਾਰਸ ਬਜ਼ੁਰਗ ਬੈਠਾ ਜਾਂ ਕੋਈ ਲੇਡੀ ਬੈਠੀ ਹੈ, ਤਾਂ ਅਸੀਂ ਉਹਨਾਂ ਨੂੰ ਬ੍ਰੈਡ ਦੇ ਦਿੰਦੇ ਹਾਂ, ਮਿਨਰਲ ਵਾਟਰ ਦੇ ਦਿੰਦੇ ਹਾਂ, ਅਸੀਂ ਕੁਛ ਨਾ ਕੁਛ ਦੇ ਕੇ ਆਪਦਾ ਸਮਝਦੇ ਹਾਂ ਕਿ ਅਸੀਂ ਪੁੰਨ ਕਰ ਲਿਆ। ਤੋ ਇਸ ਤਰ੍ਹਾਂ ਦਾ ਜਿਹੜਾ ਸੁਧਾਰ ਹੋਣਾ ਸ਼ੁਰੂ ਹੋਇਆ। ਰਹਿਣ ਬਸੇਰੇ ਦੇ ਵਿੱਚ ਵੈਸੇ ਸਾਡੇ ਕੋਲੇ ਚਾਲੀ ਬੈੱਡ ਲੱਗੇ ਹੋਏ ਆ। ਕੋਈ ਵੀ ਵਿਅਕਤੀ ਜਿਹਦੇ ਸਿਰ 'ਤੇ ਛੱਤ ਨਹੀਂ ਹੈ, ਉਹ ਫ੍ਰੀ ਆਫ ਕਾਸਟ ਜਿੰਨੇ ਦਿਨ ਮਰਜ਼ੀ ਰਹਿਣ ਬਸੇਰੇ ਦੇ ਵਿੱਚ ਰਹਿ ਸਕਦਾ। ਇਹ ਵੀ ਇੱਕ ਮਾਨਵਤਾ ਫਾਊਂਡੇਸ਼ਨ ਦਾ ਕੰਮ ਹੈ ਜੀ।
ਬਿਲਕੁਲ। ਤ੍ਰਿਵੇਦੀ ਸਾਹਿਬ, ਐਂਡੋਸਕੋਪਿਕ ਜਿਹੜੀ ਸਰਜਰੀ ਹੈ, ਰਵਾਇਤੀ ਸਰਜਰੀਆਂ ਨਾਲੋਂ ਕਿਵੇਂ ਡਿਫਰੈਂਟ ਹੈ? ਇਹ ਆਮ ਭਾਸ਼ਾ 'ਚ ਲੋਕਾਂ ਨੂੰ ਸਮਝਾਓ ਜਿਹੜੇ ਸਰਜਰੀ ਕਰਵਾਉਣਾ ਚਾਹੁੰਦੇ ਨੇ, ਤੇ ਕੰਡੀਸ਼ਨ ਵੀ ਦੱਸੋ ਉਹਨਾਂ ਲੋਕਾਂ ਨੂੰ ਕਿ ਕਿਹੜੀ ਕੰਡੀਸ਼ਨ 'ਚ ਇਹ ਕਰਵਾਈ ਜਾ ਸਕਦੀ ਹੈ।
एक्चुअली करीब पिछले बीस साल से टेक्नोलॉजी ने इतना एडवांसमेंट कर दिया स्पाइन में कि अब ओपन सर्जरी का कोई स्कोप नहीं रह गया। Now the new horizon हम बोलते हैं is endoscopy. Open surgery में आप सोचें बड़ा सा इंसीजन लगा हुआ है, महीनों पेशेंट बिस्तर पे है, स्टिचेस लगे हुए हैं, ड्रग्स चल रही, अब वो काम ख़त्म हो गया। इंडोस्कोप में क्या, it's a very minimal invasive, it take hardly seven millimeter, बिना बेहोश किए होता है। आप सुबह ऑपरेशन कराइए, शाम को अपने घर में, and next day you are on your job. So this is total change. और केवल स्पाइन में नहीं, स्पाइन में तो हुआ ही है, आप जितनी भी सर्जिकल ब्रांचेज हैं सब की सब मिनिमल इन्वेजिव पे चली गई हैं। अब ओपन का टाइम बहुत ख़त्म है, तो उससे पेशेंट को इतना आराम है, लीस्ट इन्वेजिव, उसको पता ही नहीं लगता कब सर्जरी हो गई। और जितनी भी एंडोस्कोपिक सर्जरी है ये सब अवेक सर्जरी है। अवेक का मतलब पेशेंट बेहोश नहीं होता और ऑपरेशन के दौरान आपके साथ बिल्कुल बातचीत करता रहता है, तो उसका जो कंफर्ट लेवल है इतना हाई अप होता है। उसको जो सर्जरी एक वर्ड है उससे फियर बहुत होता है। किसी को बोलोगे आपकी सर्जरी तो suddenly everybody will be in shock, but उसको लगता है कि मैं अवेक हूँ, मैं बातचीत कर रहा हूँ, मेरी सर्जरी हो रही है और दस पंद्रह मिनट के अंदर I will back to life. So इससे बढ़िया कुछ नहीं हो सकता। तो now the whole world is changing, the endoscope has taken almost all open surgery और पेशेंट की अब डिमांड होने लगी है। वो इंस्टीट्यूशंस में जाता है और बड़े बड़े इंस्टीट्यूशंस में अभी ये सर्जरी अवेलेबल ही नहीं है, बहुत सी कंट्री में अवेलेबल नहीं है। तो वो कहता है कि मेरे को इंडोस्कोप कराना है। आप उससे पूछे क्यों? नहीं सर, मेरे को जॉब पे जल्दी जाना है और इसमें फ़ायदा ये है कि बहुत छोटा सा कट है, बैंडेड लगी है एंड नेक्स्ट डे मैं ड्राइव करता हुआ जाऊंगा। तो ये least invasive, quick recovery, fastest recovery और बहुत ही कम कॉम्प्लिकेशन, ऑलमोस्ट ज़ीरो। अगर एक्सपर्ट हैंड में बोला जाए तो it's unmatched.
ਬਿਲਕੁਲ। ਅਰੋੜਾ ਸਾਹਿਬ, Quality Pharmaceutical Government of India ਤੋਂ ਕੀ ਐਕਸਪੈਕਟ ਕਰਦਾ ਹੈ ਕਿ ਰਿਆਇਤਾਂ ਹੀ ਦਿੱਤੀਆਂ ਜਾਣ, ਕੁਝ ਰਿਲੀਫ ਦਿੱਤਾ ਜਾਏ ਤਾਂ ਜੋ ਇੰਡਸਟਰੀ ਹੋਰ ਗਰੋਥ ਕਰ ਸਕੇ?
ਰਸਤੇ 'ਚ ਰੁਕਾਵਟ ਨਾ ਪੈਦਾ ਕੀਤੀ ਜਾਏ, ਕਮ ਸੇ ਕਮ ਇੰਨਾ ਹੀ ਕਰ ਦੇਣ। ਰਿਆਇਤਾਂ ਦੀ ਲੋੜ ਹੀ ਨਹੀਂ।
ਕਿਸ ਤਰੀਕੇ ਦੀ ਰੁਕਾਵਟ ਪੈਦਾ ਕਰਦੇ ਹੈ?
ਲੋਕ ਇੱਥੋਂ ਦੇ ਇੰਟੈਲੀਜੈਂਟ ਹੈ, ਇਹਨਾਂ ਨੇ ਆਪਣੀ, ਪੰਜਾਬ ਦੇ ਲੋਕ ਬੜੇ ਮਾਈਂਡਫੁਲ ਹੈ। ਅਸੀਂ ਬਹੁਤ ਸਾਰੇ ਲੋਕ ਆਪਣੀ ਕੰਪਨੀ ਦੇ ਵਿੱਚ ਹੈਦਰਾਬਾਦ, ਉੜੀਸਾ ਜਾਂ ਦੂਸਰੀ ਜਗ੍ਹਾ ਤੋਂ ਲਿਆਉਂਦੇ ਹਾਂ। They are just four five people. ਉਹਨਾਂ ਕੋਲ ਸਿਰਫ ਅਸੀਂ ਟੈਕਨੋਲੋਜੀ ਸਿੱਖਦੇ ਹਾਂ, ਬਾਕੀ ਅਡੋਪਸ਼ਨ ਪੰਜਾਬੀਆਂ ਦੀ ਬੜੀ ਜਲਦੀ ਹੋ ਜਾਂਦੀ ਹੈ। ਮੈਕਸੀਮਮ ਸਾਡੇ ਕੋਲ ਸਟਾਫ ਜਿਹੜਾ ਪੰਜਾਬੀ ਹੈ। ਗਵਰਨਮੈਂਟ ਆਫ ਇੰਡੀਆ ਨੇ ਕੀ ਕਰਨਾ ਹੈਗਾ? ਸਿਰਫ ਰੁਕਾਵਟਾਂ ਪਾਉਣ ਵਾਸਤੇ ਆਪਣੇ ਡਾਕੂਮੈਂਟਰੀ ਸਿਸਟਮ ਨੂੰ ਇੰਪਰੂਵ ਕਰਨ, ਆਰ ਬੀ ਆਈ the raids ਕਰਕੇ ਫੈਕਟਰੀਆਂ ਬੰਦ ਕਰ ਦੇਣ। ਫੈਕਟਰੀਆਂ ਨੂੰ ਚਲਾਉਣ ਵਾਸਤੇ ਜਿੰਨੀ ਮਿਹਨਤ ਕਰਨੀ ਚਾਹੀਦੀ, ਕੋਈ ਸੌਫਟਵੇਅਰ ਵੀ ਨਹੀਂ ਉਹਨਾਂ ਨੂੰ ਦਿੰਦੇ ਕਿ ਵੀ ਤੁਸੀਂ ਆਪਣੀ ਐਸ ਓ ਪੀ ਇਸ ਤਰ੍ਹਾਂ ਬਣਾ ਲਓ, ਬੀ ਐਮ ਆਰ ਇਸ ਤਰ੍ਹਾਂ ਬਣਾ ਲਓ, ਜਦ ਕਿ ਉਹ ਕਿੰਨੇ ਦਾ ਕੰਮ ਹੋਏਗਾ? ਵੱਧ ਤੋਂ ਵੱਧ ਸੱਤਰ ਅੱਸੀ ਲੱਖ ਦਾ। ਫ੍ਰੀ ਡਾਊਨਲੋਡ ਕਰ ਲਓ ਫਿਰ ਆਪਣੀ ਫੈਕਟਰੀ ਚਲਾ ਲਓ। ਕੁਛ ਵੀ ਨਹੀਂ ਕਰਦੀ ਨਾ Government of India. State government ਵੀ ਕੁਛ ਨਹੀਂ ਕਰਦੀ। ਸਟੇਟ ਗਵਰਨਮੈਂਟ ਨੇ ਕੋਈ ਸੌਫਟਵੇਅਰ ਥੋੜ੍ਹੀ ਬਣਾਇਆ। ਹਮੇਸ਼ਾ ਸੈਂਟਰ ਗਵਰਨਮੈਂਟ ਦੀ ਕੀ ਪਾਲਿਸੀ ਰਹੇਗੀ? ਰੈਵਨਿਊ ਦੀ ਚੋਰੀ ਨਾ ਹੋ ਜਾਏ। ਲੱਗਦਾ ਕਿ ਉਹਨੇ ਸਾਰੇ ਬਿਜ਼ਨਸਮੈਨ ਚੋਰ ਹੈ, ਸਿਰਫ ਸਾਧ ਆਦਮੀ ਉੱਤੇ ਹੀ ਬੈਠੇ। ਸੋ ਚੋਰੀ ਨਾਲੋਂ ਜ਼ਿਆਦਾ ਸਟ੍ਰੈਸ ਹੋਣਾ ਚਾਹੀਦਾ ਕਮਾਈ ਵਾਲੀਆਂ ਚੀਜ਼ਾਂ ਉਹਨਾਂ ਨੂੰ ਦੇਣ, ਉਹਨਾਂ ਦੀ ਹੈਲਪ ਕਰਨ। ਉਹਨਾਂ ਦੀ ਹੈਲਪ ਤਾਂ ਕੋਈ ਕਰਦੇ ਨਹੀਂ ਹੈ। ਲਾਅ ਤੇ ਲਾਅ ਇਨਫੋਰਸ ਕਰਦੇ। ਹੈਲਪ ਕਰਨ ਵਾਸਤੇ ਕੋਈ ਵੀ ਸੌਫਟਵੇਅਰ ਇਹਨਾਂ ਨੇ ਬਣਾਇਆ ਨਹੀਂ। ਜੀ ਐਸ ਟੀ ਦਾ ਸੌਫਟਵੇਅਰ ਬਣਾਇਆ ਔਰ ਬਿਊਰੋਕ੍ਰੇਸੀ ਨੇ ਸਾਰੇ ਹੀ ਐਚ ਐਸ ਐਨ ਕੋਡ ਉਹਦੇ ਤੇ ਪਾ ਦਿੱਤੇ ਨੇ। ਕੋਈ ਕੰਮ ਮਿਹਨਤ ਨਹੀਂ ਕੀਤੀ। ਉਹਨਾਂ ਨੂੰ ਇਹ ਪਤਾ ਹੀ ਨਹੀਂ ਕਿ ਨੰਬਰਿੰਗ ਸਿਸਟਮ ਕੀ ਹੈ। ਇੱਕ ਐਚ ਐਸ ਐਨ ਕੋਡ 'ਚ ਜੇ ਪੰਜਾਹ ਦਵਾਈਆਂ ਹੋਣਗੀਆਂ ਤੇ ਤੁਸੀਂ ਇੱਕ ਕਿਹੜੀ ਦਵਾਈ ਪਰਖ ਲਓਗੇ ਕਿ ਐਚ ਐਸ ਐਨ ਕੋਡ ਦੀ ਹੈ ਕਿ ਨਹੀਂ ਹੈ? ਜਦ ਕਿ ਮੈਨੂਫੈਕਚਰਰ ਨੂੰ ਵੀ ਉਹੀ ਐਚ ਐਸ ਐਨ ਕੋਡ ਹੈ, ਟ੍ਰੇਡਰ ਨੂੰ ਵੀ ਉਹੀ H S N code. So government ਨੂੰ ਰਾਈਟ ਟਾਈਪ ਦੀ ਪਾਲਿਸੀਜ਼ ਅਡਾਪਟ ਕਰਨੀਆਂ ਚਾਹੀਦੀਆਂ। ਬਾਕੀ ਤੁਹਾਡਾ ਟਾਈਮ ਜ਼ਿਆਦਾ ਜੇ ਨਹੀਂ ਲੈ ਰਿਹਾ ਤੇ ਮੈਂ ਤੁਹਾਨੂੰ ਛੋਟੀ ਜਿਹੀ ਚੀਜ਼ ਦੱਸਾਂ ਕਿ
ਨੋ ਨੋ ਨੋ, ਤੁਹਾਡੇ ਲਈ ਅਸੀਂ ਕੀਮਤੀ ਸਮਾਂ ਕੱਢਿਆ, ਸਗੋਂ ਇਹ ਚੀਜ਼ਾਂ ਤਾਂ ਲੋਕਾਂ ਨੂੰ ਜਾਣੇ ਚਾਹੀਦੀਆਂ, ਲੋਕਾਂ ਦੇ ਵਿੱਚ ਲੋਕਾਂ 'ਚ ਅਵੇਅਰਨੈਸ ਜਾਣੀ ਚਾਹੀਦੀ ਹੈ। ਬਿਲਕੁਲ, ਕੁਝ ਸੁਝਾਅ ਹੋਣ ਉਹਨਾਂ ਤੇ ਸੁਝਾਵਾਂ ਤੇ ਗੌਰ ਹੋਣਾ ਚਾਹੀਦਾ।
ਹੂੰ ਇੱਕ ਆਦਮੀ ਮੰਨ ਲਓ, ਮੈਂ ਕਹਿੰਦਾ ਇੱਕ ਆਦਮੀ ਮੇਅਰ ਬਣ ਜਾਂਦਾ ਸ਼ਹਿਰ ਦਾ, ਉਹ ਦੇਖਦਾ ਸ਼ਹਿਰ ਸਾਰਾ ਹੀ ਟੁੱਟਿਆ ਪਿਆ। ਤੁਸੀਂ ਦੇਖਦੇ ਹੋ ਸ਼ਹਿਰ 'ਚ ਕੀ ਹਾਲ, ਸੜਕਾਂ ਨੂੰ ਪੰਜਾਹ ਸੱਠ ਪਰਸੈਂਟ ਬਲਾਕ ਰੇਹੜੀਆਂ ਨੇ ਕਰ ਲਿਆ, ਸੜਕਾਂ 'ਤੇ ਗੰਦ ਪਿਆ ਹੈ, ਡੀਜ਼ਲ ਭਰਨ ਵਾਸਤੇ ਪੈਸੇ ਵੀ ਨਹੀਂ ਹੈਗੇ ਉਹਦੇ ਕੋਲ, ਨਹੀਂ ਹੈ ਨਾ ਉਹਦੇ ਕੋਲ ਕੁਝ ਵੀ ਨਹੀਂ ਹੈ। ਉਹਨੂੰ ਮੇਅਰ ਬਣਾ ਦਿੱਤਾ ਗਿਆ ਇੱਕ ਕੰਡਿਆਂ ਦਾ ਤਾਜ ਪਵਾ ਕੇ। ਹੁਣ ਉਹ ਕੀ ਕਰੇਗਾ? ਫੰਡਸ ਨਹੀਂ ਹੈ। ਫੰਡਸ ਰੇਜ਼ ਕਰਨ ਦੇ ਵੀ ਤਾਂ ਤਰੀਕੇ ਹੈ। ਖੰਭੇ ਤਾਂ ਹੈ। ਜੇ ਮੈਂ ਆਪਣੇ ਖੰਭੇ ਕਿਰਾਏ 'ਤੇ ਦੇ ਦਿਆਂ, ਜਾਓ ਆਪਣੇ ਇਸ਼ਤਿਹਾਰ ਲਗਾ ਲਓ, ਸੌ ਸੌ ਰੁਪਇਆ ਮਹੀਨਾ ਦੇ ਦਿਓ, ਤੇ ਮੇਰੇ ਕੋਲ ਕਿੰਨੇ ਫੰਡਸ ਹੈ?
ਜਿਹੜੀਆਂ ਕਾਰਪੋਰੇਸ਼ਨ ਕੋਲ। ਮੈਂ ਮੈਂ ਜਸਟ ਇੱਕ ਐਗਜ਼ਾਮਪਲ ਦਿੱਤੀ ਹੈ। ਸੇਮ ਹੈ, ਮਿਹਨਤ ਕਰਨ ਦੀ ਕੋਈ ਜ਼ਰੂਰਤ ਨਹੀਂ, ਪਾਲਿਸੀ ਡਰਾਫਟ ਕਰਨ ਦੀ ਜ਼ਰੂਰਤ ਹੈ। ਸਟੇਟ ਗਵਰਨਮੈਂਟ ਕੋਲ ਮੈਂ ਇੱਕ ਲੈਂਡ ਇੱਥੇ ਸੋਈਆਂ ਖੁਰਦ ਅੰਮ੍ਰਿਤਸਰ 'ਚ ਲਿੱਤੀ, ਜਿਹਦੇ 'ਤੇ ਮੈਂ ਇਨਵੈਸਟ ਪੰਜਾਬ 'ਚ ਪ੍ਰੋਜੈਕਟ ਵੀ ਪਾਇਆ ਸੀ। ਜਦੋਂ ਗਵਰਨਮੈਂਟ ਆਈ ਸੀ, ਉਹਦਾ ਕੈਫ ਨਹੀਂ ਮਿਲਿਆ।
ਜੀ
ਕਿਉਂ ਨਹੀਂ ਮਿਲਿਆ? ਉਹਦੇ ਵਿੱਚ ਸਟੇਟ ਗਵਰਨਮੈਂਟ ਕੋਲੋਂ ਅਸੀਂ ਚਾਹੁੰਦੇ ਸਾਂ ਕਿ ਸਟੇਟ ਗਵਰਨਮੈਂਟ ਉਹਨੂੰ ਅਡੋਪਟ ਕਰੇ। ਉਹਦੇ 'ਚ ਸੱਤਰ ਹਜ਼ਾਰ ਆਦਮੀ ਦੀ ਇੰਪਲੋਇਮੈਂਟ ਸੀ, ਜਿਹੜੀ ਸਟੇਟ ਗਵਰਨਮੈਂਟ ਵੀ ਨਹੀਂ ਦੇ ਸਕਦੀ ਸੀ, ਔਰ ਫੁੱਲ ਪ੍ਰੋਜੈਕਟ ਰਿਪੋਰਟ ਸੀ।
ਜੀ
ਜਦੋਂ ਉਹਦਾ ਧਿਆਨ ਹੀ ਨਹੀਂ ਉੱਧਰਲੇ ਪਾਸੇ ਵੱਲ ਹੈਗਾ ਤੇ ਕੀ ਕਰਨਾ?
ਬਿਲਕੁਲ ਬਿਲਕੁਲ,
ਸਾਡਾ ਧਿਆਨ ਪੋਸਟਰ ਲਾ ਕੇ ਗਿਆ ਕਰਤਾ, ਨਾਲੀਆਂ ਪਾ ਦਿੱਤੀਆਂ, ਇਹ ਕਰਤਾ।
ਚਲੋ
ਜਦੋਂ ਅਸੀਂ ਇਸ਼ਤਿਹਾਰ ਹੀ ਕਰਨਾ ਹੈ, ਖਾਲੀ ਵੋਟ ਹੀ ਲੈਣੇ ਤੇ ਲੈ ਲਓ।
ਠੀਕ ਹੈ।
ਗਰੀਬਾਂ ਦਾ ਬਾਦਸ਼ਾਹ ਬਣ ਕੇ ਕਿਹੜਾ ਸੁੱਖ ਹੈਗਾ?
ਹੂੰ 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 ਹੂੰ
ਜੇ ਰਾਜੇ ਦੀ ਗੱਡੀ ਗਰੀਬ ਦੇ ਖੂਨ ਨਾਲ ਚੱਲਦੀ ਹੈ ਤੇ ਉਹ ਰਾਜਾ ਕਿੰਨਾ ਸੁਖੀ ਰਹਿ ਸਕਦਾ? ਮੈਨੂੰ ਨਹੀਂ ਸਮਝ ਲੱਗਦੀ ਕਿ ਇਹ ਲੜਾਈ ਕਿਉਂ ਕਰਦੇ ਪਏ ਇੰਨੇ ਗਰੀਬ ਮੁਲਕ ਵਾਸਤੇ।
ਚਲੋ, ਇਹ ਸਮਝਣ ਦਾ ਵਿਸ਼ਾ ਹੈ ਇਸ ਨੂੰ।
ਹਾਂਜੀ।
ਤਰਵੇਦੀ ਸਾਹਿਬ ਐਮਬੀਬੀਐਸ ਨੇ, ਐਮਸੀਐਚ ਨੇ। ਤਰਵੇਦੀ ਜੀ, ਇੱਕ ਲਾਸਟ ਤੁਹਾਡਾ ਜਿਹੜਾ ਰਿਐਕਸ਼ਨ ਬੜਾ ਇੰਪੋਰਟੈਂਟ ਹੈ, ਸੁਝਾਅ ਕੀ ਦੇਣਾ ਚਾਹੋਗੇ ਆਵਾਮ ਨੂੰ? ਦੇਖੋ, ਇਲਾਜ ਦੇ ਨਾਲੋਂ ਪਰਹੇਜ਼ ਚੰਗਾ।
Look, this is very nice saying, precaution is better than the treatment. So आज की लाइफ स्टाइल आपको दो चीज़ों को अगर आप कंट्रोल कर लें, वन is your weight और सेकेंड is posture. अगर वेट को कंट्रोल करना एक बेसिक फार्मूला है, जितनी भी हाइट आपकी सेंटीमीटर में है माइनस हंड्रेड कर दें, that is your ideal weight. So अगर आप अपना वेट कंट्रोल करते हैं और पॉस्चर को डेली मैनेज हर एक घंटे बाद चेंज करते हैं, मतलब अगर आपका सिटिंग जॉब है तो हर एक घंटे बाद पोजीशन ज़रूर चेंज करें। अगर आप ये दो काम करते हैं तो आप अपनी बॉडी में जो डिजनरेशन फास्ट हो गया ना, उसको आप रोक पाएंगे। Otherwise believe me, everyone sitting in this hall once upon a time going to have a backache and will reach to a doctor. You have to change. So precautions are ultimate. You have to change your lifestyle.
ਬਿਲਕੁਲ ਸਰ। ਨਰੇਸ਼ ਜੀ, ਤੁਹਾਡੇ ਤੋਂ ਜ਼ਰੂਰ ਅਸੀਂ ਪੁੱਛਣਾ ਚਾਹਾਂਗੇ ਕਿ ਆਖਰਕਾਰ ਐਡਾ ਵੱਡਾ ਤੁਸੀਂ ਸਿਸਟਮ ਚਲਾ ਰਹੇ ਹੋ, ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਉਸ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਕਿਵੇਂ ਤੁਸੀਂ ਮੈਨੇਜ ਕਰਦੇ ਹੋ ਸਾਰਾ ਸਿਸਟਮ? ਕਿਉਂਕਿ ਇੱਕ ਐਨ ਜੀ ਓ ਚਲਾਉਣੀ ਜਾਂ ਕਿਸੇ ਬਜ਼ੁਰਗਾਂ ਨੂੰ ਲਿਆ ਕੇ ਉਹਨਾਂ ਦੀ ਸਾਫ਼ ਸਫਾਈ ਕਰਨੀ, ਫਿਰ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਇੱਕ ਜਾਂ ਦੋ ਦਿਨ ਦੀ ਬੱਚੀ ਵੀ ਤੁਹਾਡੇ ਪੰਘੂੜੇ ਦੇ ਵਿੱਚ ਆਈ, ਉਹ ਕਿਸ ਤਰ੍ਹਾਂ ਫਿਰ ਮੈਨੇਜ ਹੁੰਦਾ? ਹਸਪੀਟਲਾਈਜ਼ ਕਰਵਾਉਂਦੇ ਹੋ, ਕੀ ਕਰਦੇ ਹੋ ਉਸ ਦਾ?
ਆਖਰੀ ਸੰਦੇਸ਼ ਵੀ ਦਿਓ, ਫਿਰ ਆਪਾਂ ਸਮਾਪਤੀ ਕਰਾਂਗੇ।
ਜਿਸ ਤਰ੍ਹਾਂ ਇੱਕ ਦਿਨ ਤਾਂ ਵੈਸੇ ਬਹੁਤ ਬੜੀ ਗੱਲ ਹੈ, ਕਈ ਵਾਰੀ ਸਾਡੇ ਕੋਲ ਇੱਕ ਘੰਟਾ ਜਾਂ ਦੋ ਘੰਟੇ ਪਹਿਲਾਂ ਵੀ ਬੱਚਾ ਕੋਈ ਡਿਲੀਵਰ ਹੋਇਆ, ਉਹ ਵੀ ਸਾਡੇ ਪੰਘੂੜੇ ਵਿੱਚ ਆ ਜਾਂਦਾ ਹੈਗਾ। ਤੋ ਸਭ ਤੋਂ ਪਹਿਲਾਂ ਅਸੀਂ ਉਸ ਦਾ ਮੈਡੀਕਲ ਕਰਵਾਉਂਦੇ ਹਾਂ। ਮੈਡੀਕਲ ਕਰਵਾਉਣ ਤੋਂ ਬਾਅਦ ਅਸੀਂ ਉਹਨੂੰ ਆਪਣੇ ਜੋ ਸਾਡੇ ਕੇਅਰ ਟੇਕਰ ਹੈਗੇ ਆ ਪਰਮਾਨੈਂਟ ਰੱਖੇ, ਅਸੀਂ ਉਹਨਾਂ ਨੂੰ ਸਿਕਸ ਮੰਥ ਤੋਂ ਲੈ ਕੇ ਵਨ ਈਅਰ ਤੱਕ, ਜਦੋਂ ਤੱਕ ਉਹਦੀ ਅਡੋਪਸ਼ਨ ਨਹੀਂ ਹੁੰਦੀ, ਉਸ ਤਰ੍ਹਾਂ ਹੀ ਉਹਨਾਂ ਦਾ ਪਾਲਣ ਪੋਸ਼ਣ ਹੁੰਦਾ ਜਿਸ ਤਰ੍ਹਾਂ ਕਿ ਅਸੀਂ ਆਪਣੇ ਆਪਣੇ ਬੱਚਿਆਂ ਦਾ ਕਰਦੇ ਹਾਂ। ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ, ਪੰਘੂੜੇ ਦਾ ਮਤਲਬ ਇੱਕ ਪੰਘੂੜਾ ਨਹੀਂ ਹੈ, ਉਹ ਸਾਡੀ ਇੱਕ ਗੋਦ ਹੀ ਹੈਗੀ ਹੈ। ਸੋ ਆਖਰੀ ਮੈਸੇਜ ਮੇਰਾ ਜਿਹੜਾ ਤੁਸੀਂ, ਮੈਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਔਲਾਦ ਜਿਹੜੀ ਹੈ ਜਾਂ ਬੱਚੇ ਜਿਹੜੇ ਹੈ, ਉਹ ਪਰਮਾਤਮਾ ਦੀ ਬਹੁਤ ਵੱਡੀ ਅਨਾਇਤ ਹੈ ਔਰ ਜਿਨ੍ਹਾਂ ਕੋਲੇ ਬੱਚੇ ਨਹੀਂ ਹੈ, ਅਸੀਂ ਉਹਨਾਂ ਲੋਕਾਂ ਨੂੰ ਜੋ ਸਾਡੇ ਕੋਲੇ ਬੱਚੇ ਲੈਣ ਆਉਂਦੇ ਹੈ, ਅਸੀਂ ਲਿਟਰਲੀ ਉਹਨਾਂ ਨੂੰ ਰੋਂਦੇ ਹੋਏ, ਦਸ ਦਸ ਸਾਲ ਤੋਂ ਬੱਚਾ ਨਹੀਂ ਹੈ, ਉਹਨਾਂ ਲਈ ਬੱਚੇ ਦੀ ਇੰਪੋਰਟੈਂਸ ਸਾਨੂੰ ਪਤਾ ਹੁੰਦੀ ਹੈ। ਸੋ ਮੈਂ ਇਹ ਬੇਨਤੀ ਕਰਾਂਗਾ ਕਿ ਅਗਰ ਜਨਮ ਦਾ ਔਰ ਮਰਨ ਦਾ ਅਧਿਕਾਰ ਪਰਮਾਤਮਾ ਕੋਲੇ ਹੈ ਤੇ ਸਾਨੂੰ ਆਪਣੇ ਬੱਚਿਆਂ ਨੂੰ ਮਾਰਨ ਦਾ ਅਧਿਕਾਰ ਵੀ ਸਾਡੇ ਕੋਲੇ ਨਹੀਂ ਹੈ। ਸੋ ਹਰ ਬੱਚਾ, ਹਰ ਬੱਚੀ ਆਪਣੀ ਕਿਸਮਤ ਲੈ ਕੇ ਆਉਂਦਾ, ਸਾਨੂੰ ਕੋਈ ਅਧਿਕਾਰ ਨਹੀਂ ਉਸ ਨੂੰ ਮਾਰਨ ਦਾ। ਮੇਰੀ ਇਹੀ ਬੇਨਤੀ ਹੈ ਕਿ ਸਾਰਿਆਂ ਨੂੰ ਕਿ ज़रूरी नहीं है कि हर वक्त ज़ुबां पे खुदा का नाम आए, ज़रूरी नहीं है कि हर वक्त ज़ुबां पे खुदा का नाम आए, वो लम्हा भी इबादत का होता है जब इंसान इंसान के काम आए। Thank you.
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ, ਜ਼ੋਰਦਾਰ ਤਾੜੀਆਂ। ਬਿਲਕੁਲ ਪਰੂਥੀ ਸਾਹਿਬ, ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੁੰਦਾ ਹੈ। ਬਹੁਤ ਸ਼ੁਕਰੀਆ ਇਸ ਪੈਨਲ ਦਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਫਾਰਮਾਸਿਊਟੀਕਲ ਕੰਪਨੀ ਤੋਂ ਲੈ ਕੇ ਲੋਕਾਂ ਨੂੰ ਇਲਾਜ ਕਿਸ ਤਰੀਕੇ ਨਾਲ ਦਿੱਤਾ ਜਾਵੇ ਤੇ ਉਸ ਪੰਘੂੜੇ ਦਾ ਵੀ ਜ਼ਿਕਰ ਕੀਤਾ ਜਿਸ ਦੀ ਇਮੋਸ਼ਨਲ ਸਟੋਰੀ ਪਰੂਥੀ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਸ਼ੁਕਰੀਆ ਜੀ, thank you so much.